ਸ਼ਾਹੀ ਕੁਲਚਾ ਤਿਆਰ ਹੋ ਰਿਹਾ, ਦੇਖੋ ਫਿਰ। ਮੱਖਣ ਹੈ ਵੀਰੇ? ਲਓ ਜੀ, ਮੱਖਣ ਲੱਗ ਰਿਹਾ। ਕਿੰਨੇ ਦਾ ਹੈ ਪੂਰਾ ਪੀਸ?
ਅੱਠ ਸੌ ਨੜਿੰਨਵੇਂ।
ਅੱਛਾ।
ਜ਼ੋਮੈਟੋ ਤੇ।
ਅੱਛਾ, ਨਹੀਂ ਉਹ ਕਸਟਮਰ ਵਾ ਜਿਹਨੇ ਖਾਣਾ ਦਾ।
ਉਹ ਤੇ ਸੱਤਰ।
ਅੱਛਾ, ਸੱਤਰ ਰੁਪਏ। ਲੋ ਜੀ, ਆ ਸੀ ਦੁਕਾਨ ਗੁਰਬਖਸ਼ ਕਲੋਨੀ, ਤੇਰਾਂ ਨੰਬਰ ਗਲੀ ਕੋਲ। ਬਹੁਤ ਵਧੀਆ ਇਹ ਬਣਾਉਂਦੇ ਨੇ ਅੰਮ੍ਰਿਤਸਰੀ ਕੁਲਚਾ। ਮੈਂ ਬਹੁਤ ਵਾਰੀ ਆਇਆ, ਟੇਸਟ ਕੀਤਾ ਹੈ, ਬਹੁਤ ਘੈਂਟ ਹੈ ਟੇਸਟ। ਤੁਸੀਂ ਵੀ ਇੱਕ ਵਾਰ ਜ਼ਰੂਰ ਆਓ। ਤੇ ਆਹ ਦੇਖੋ ਜੀ ਤੰਦੂਰ ਇਹਨਾਂ ਦਾ ਕਿੰਨਾ ਵਧੀਆ। ਬਿਜਲੀ ਵਾਲਾ ਵੀਰੇ?
ਨਹੀਂ ਨਹੀਂ, ਕੋਲੇ ਵਾਲਾ।
ਅੱਛਾ, ਕੋਲੇ ਵਾਲਾ। ਲੋ ਜੀ, ਕੋਲੇ ਵਾਲਾ ਤੰਦੂਰ ਦੇਖੋ। ਤੇ ਰੇਟ ਲਿਸਟ ਵੀ ਆ ਤੁਹਾਨੂੰ ਦਿਖਾਉਂਦੇ ਹਾਂ ਜ਼ੂਮ ਕਰਕੇ ਆਪਾਂ। ਰੇਟ ਬਿਲਕੁਲ ਜਾਇਜ਼ ਨੇ ਇਹਨਾਂ ਦੇ। ਲੋ ਜੀ, ਗਰਮਾ ਗਰਮ ਕੁਲਚਾ ਹੋ ਰਿਹਾ ਤਿਆਰ। ਆਪਣਾ ਚੈਨਲ ਹੈ YouTube ਤੇ ਆਪਣੀ ਕੰਟੀਨ, ਉੱਥੇ ਮੈਂ ਵੀਡੀਓ ਪਾਈ ਜਾਂਦਾ।
ਇੰਸਟਾਗ੍ਰਾਮ ਤੇ ਵੀ ਹੈਗੇ?
ਇੰਸਟਾਗ੍ਰਾਮ ਤੇ ਹੈਗਾ, ਇੰਸਟਾਗ੍ਰਾਮ ਤੇ ਯਾਰ
ਨਾਲੇ ਨਾਲ ਵਲੋਗਿੰਗ ਕਰਦੇ?
ਹਾਂ ਹਾਂ, ਬਸ ਜਦੋਂ ਜਿੱਥੇ ਵਧੀਆ ਲੱਗਦਾ ਆਪਾਂ ਨੂੰ, ਉੱਥੇ ਵੀਡੀਓ ਵੀਡੀਓ ਬਣਾ ਲੈਂਦੇ ਆਪਾਂ।
ਠੀਕ ਆ।
ਉਹ ਜ਼ੋਮੈਟੋ ਤੇ ਕਿਆ ਰੇਟ ਇਹਦਾ?
ਅੱਠ ਸੌ ਨੜਿੰਨਵੇਂ।
ਨੜਿੰਨਵੇਂ, ਅੱਛਾ, ਠੀਕ ਹੈ ਯਾਰ। ਨਾਲ ਸਬਜ਼ੀ ਹੈ?
ਹਾਂ, ਨਾਲ ਛੋਲੇ, ਲੱਸੀ।
ਠੀਕ ਹੈ, ਠੀਕ ਹੈ। ਲੋ ਜੀ, ਕੁਲਚਾ ਮੈਂ ਖਾ ਲਿਆ। ਹੁਣ ਆਪਾਂ ਜਦੋਂ ਫੇਰ ਭੁੱਖ ਲੱਗੇਗੀ, ਫਿਰ ਕਿਤੇ ਹੋਰ ਰੇਹੜੀ ਤੇ ਮਿਲਦੇ ਆ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਬਾਰ-ਬਾਰ ਤੁਹਾਨੂੰ ਕਹਿਣਾ ਪੈਂਦਾ ਹੈ। ਜੇ ਨਵੀਆਂ ਨਵੀਆਂ ਹੋਰ ਆਈਟਮਾਂ ਦੇਖਣੀਆਂ, ਚੀਜ਼ਾਂ ਦੇਖਣੀਆਂ ਹੈ, ਤਾਂ ਸਬਸਕ੍ਰਾਈਬ ਜ਼ਰੂਰ ਕਰੋ। ਕੁਲਚਾ ਹੋ ਗਿਆ ਬਿਲਕੁਲ ਤਿਆਰ ਤੇ ਪੈਕ ਕਰਵਾ ਲਿਆ ਆਪਾਂ, ਘਰੇ ਜਾ ਕੇ ਖਾਵਾਂਗੇ। ਜੇ ਤੁਹਾਨੂੰ ਵੀ ਕੁਲਚਾ ਵਧੀਆ ਲੱਗਿਆ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਦੋਸਤੋ। ਤੇ ਬਾਈ ਜੀ ਦਾ ਨਾਮ ਆਪਾਂ ਪੁੱਛਾਂਗੇ, ਕੀ ਨਾਮ ਹੈ ਵੀਰੇ?
ਆਕਾਸ਼ਦੀਪ ਸਿੰਘ।
ਆਕਾਸ਼ਦੀਪ ਸਿੰਘ। ਮਾੜਾ ਜਿਹਾ ਐਡਰੈਸ ਬੋਲ ਦਿਓ ਇੱਕ ਵਾਰੀ।
ਐਡਰੈਸ ਹੈ ਗੁਰਬਖਸ਼ ਕਲੋਨੀ, ਤੇਰਾਂ ਨੰਬਰ ਗਲੀ।
ਹਾਂਜੀ ਹਾਂ।
ਸੱਗੂ ਹਸਪੀਟਲ ਦੇ ਕੋਲ, ਸ਼ਾਹੀ ਕੁਲਚਾ।
ਹਾਂ ਜੀ, ਸ਼ਾਹੀ ਕੁਲਚਾ ਪਟਿਆਲੇ ਦੇ ਵਿੱਚ। Thank you ਜੀ।